ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ Cooking of punjab ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਮਿੱਠੀ ਬੂੰਦੀ ਦੀ ਰੈਸਪੀ ਸ਼ੇਅਰ ਕਰਾਂਗੇ। ਇਹ ਬੂੰਦੀ ਤੁਸੀਂ ਘਰ ਵਿੱਚ ਆਸਾਨੀ ਨਾਲ ਬਣਾ ਸਕਦੇ ਹੋ। ਇਸ ਨੂੰ ਤੁਸੀਂ ਪ੍ਰਸ਼ਾਦ ਦੇ ਰੂਪ ਵਿੱਚ ਵੀ ਵਰਤ ਸਕਦੇ ਹੋ। ਇਧਰ ਬੂੰਦੀ ਬਣਾਉਣ ਲਈ ਮੈਂ ਇੱਕ ਕੌਲੀ ਬੇਸਣ ਦੀ ਲਈ ਆ। ਬੇਸਣ ਰੈਗੂਲਰ ਘਰ ਵਿੱਚ ਵਰਤਣ ਵਰਤਣ ਵਾਲਾ ਹੈ, ਜਿਹੜਾ ਕਿ ਮੈਂ ਕੜ੍ਹੀ ਅਤੇ ਪਕੌੜਿਆਂ ਲਈ ਵਰਤਦੀ ਹਾਂ। ਬੇਸਣ ਨੂੰ ਚੰਗੀ ਤਰ੍ਹਾਂ ਛਾਣ ਲਿਆ ਸੀ। ਹੁਣ ਇੱਕ ਡੋਂਗੇ ਵਿੱਚ ਸਾਰੇ ਬੇਸਣ ਨੂੰ ਪਾ ਦੇਵਾਂਗੇ। ਤੁਸੀਂ ਆਪਣੇ ਲੋੜ ਅਨੁਸਾਰ ਬੇਸਣ ਲੈ ਸਕਦੇ ਹੋ, ਤੁਸੀਂ ਵੱਧ ਵੀ ਬਣਾ ਸਕਦੇ ਹੋ ਬੂੰਦੀ। ਹੁਣ ਇਸ ਵਿੱਚ ਤਕਰੀਬਨ ਮੈਂ ਅੱਧੀ ਕੌਲੀ ਪਾਣੀ ਦੀ ਪਾਤੀ। ਪਾਣੀ ਪਾ ਕੇ ਚੰਗੀ ਤਰ੍ਹਾਂ ਵਿਸਕਰ ਦੀ ਸਹਾਇਤਾ ਨਾਲ ਇਸ ਨੂੰ ਘੋਲ ਲਵਾਂਗੇ। ਤੁਸੀਂ ਇਸ ਨੂੰ ਚਮਚ ਦੀ ਸਹਾਇਤਾ ਨਾਲ ਵੀ ਘੋਲ ਸਕਦੇ ਹੋ। ਹੁਣ ਸਾਰੇ ਬੇਸਣ ਨੂੰ ਮੈਂ ਚੰਗੀ ਤਰ੍ਹਾਂ ਘੋਲ ਲਿਆ, ਇਸ ਵਿੱਚ ਕੋਈ ਵੀ ਗੁਠਲੀ ਨਹੀਂ ਰਹੀ। ਹੁਣ ਇਸ ਵਿੱਚ ਚਾਰ ਪੰਜ ਚਮਚ ਪਾਣੀ ਦੇ ਹੋਰ ਪਾਵਾਂਗੇ। ਤਕਰੀਬਨ ਮੈਂ ਪੌਣੀ ਕੌਲੀ ਪਾਣੀ ਦੀ ਵਰਤੀ ਹੈ ਬੇਸਣ ਨੂੰ ਘੋਲਣ ਲਈ। ਬੇਸਣ ਨਾ ਜ਼ਿਆਦਾ ਪਤਲਾ ਅਤੇ ਨਾ ਹੀ ਜ਼ਿਆਦਾ ਟਾਈਟ ਹੋਣਾ ਚਾਹੀਦਾ। ਹੁਣ ਇਸ ਵਿੱਚ ਇੱਕ ਚੁਟਕੀ ਬੇਕਿੰਗ ਸੋਡੇ ਦੀ ਪਾਵਾਂਗੇ। ਬੇਕਿੰਗ ਸੋਡਾ ਪਾਉਣਾ ਆਪਸ਼ਨਲ ਹੈ, ਤੁਸੀਂ ਬਗੈਰ ਬੇਕਿੰਗ ਸੋਡੇ ਤੋਂ ਵੀ ਬੂੰਦੀ ਨੂੰ ਬਣਾ ਸਕਦੇ ਹੋ। ਬੈਟਰ ਆਪਣਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਹੁਣ ਇਸ ਨੂੰ ਦਸ ਮਿੰਟ ਲਈ ਢੱਕ ਕੇ ਸਾਈਡ 'ਤੇ ਰੱਖ ਦੇਵਾਂਗੇ ਤਾਂ ਜੋ ਬੇਸਣ ਆਪਣਾ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਇੱਧਰ ਗੈਸ 'ਤੇ ਮੈਂ ਪੈਨ ਰੱਖ ਲਿਆ। ਇਸ ਵਿੱਚ ਇੱਕ ਕੌਲੀ ਚੀਨੀ ਦੀ ਪਾਵਾਂਗੇ। ਜਿੰਨਾ ਬੇਸਣ ਲਿਆ ਹੈ, ਉਨੀ ਹੀ ਚੀਨੀ ਲਈ ਹੈ। ਇਹ ਇੱਕ ਕੌਲੀ ਬੇਸਣ ਲਈ ਚਾਸ਼ਣੀ ਬਣਾਉਣ ਲਈ ਸੈੱਟ ਮਾਪ ਹੈ। ਹੁਣ ਇਸ ਵਿੱਚ ਇੱਕ ਕੌਲੀ ਤੋਂ ਘੱਟ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਪਾਣੀ ਆਪਾਂ ਇਸ ਵਿੱਚ ਘੱਟ ਹੀ ਰੱਖਣਾ ਹੈ ਇੱਕ ਕੌਲੀ ਤੋਂ। ਹੁਣ ਚੀਨੀ ਨੂੰ ਚੰਗੀ ਤਰ੍ਹਾਂ ਇਸ ਵਿੱਚ ਚਮਚ ਨਾਲ ਹਿਲਾ ਦੇਵਾਂਗੇ ਤਾਂ ਜੋ ਚੀਨੀ ਆਪਣੀ ਥੱਲੇ ਨਾ ਲੱਗ ਜਾਵੇ। ਹੁਣ ਇਸ ਵਿੱਚ ਦੋ ਤਿੰਨ ਇਲਾਇਚੀਆਂ ਨੂੰ ਮੈਂ ਛਿੱਲ ਲਿਆ ਸੀ, ਇਸ ਨੂੰ ਪਾਵਾਂਗੇ। ਇਲਾਇਚੀ ਦਾ ਫਲੇਵਰ ਚਾਸ਼ਨੀ ਵਿੱਚ ਚੰਗੀ ਤਰ੍ਹਾਂ ਆ ਜਾਵੇਗਾ। ਤੁਸੀਂ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹੋ। ਹੁਣ ਇਸ ਨੂੰ ਮੈਂ ਚਮਚ ਨਾਲ ਚੰਗੀ ਤਰ੍ਹਾਂ ਹਿਲਾ ਦਿੱਤਾ। ਹੁਣ ਇਸ ਵਿੱਚ ਦੋ ਚੁਟਕੀਆਂ ਯੈਲੋ ਫੂਡ ਕਲਰ ਦੀਆਂ ਪਾਵਾਂਗੇ। ਫੂਡ ਕਲਰ ਤੁਸੀਂ ਕੋਈ ਵੀ ਵਰਤ ਸਕਦੇ ਹੋ। ਮੈਂ ਇਸ ਵਿੱਚ ਲੱਡੂਆਂ ਵਾਲਾ ਕਲਰ ਪਾ ਰਹੀ ਹਾਂ। ਤੁਸੀਂ ਚਾਹੋ ਤਾਂ ਇਸ ਨੂੰ ਯੈਲੋ, ਗ੍ਰੀਨ ਕੋਈ ਵੀ ਕਲਰ ਦੀ ਬਣਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਇਸ ਵਿੱਚ ਮਿਕਸ ਕਰਾਂਗੇ। ਤਕਰੀਬਨ ਤਿੰਨ ਚਾਰ ਮਿੰਟ ਹੋ ਗਏ ਹਨ ਚਾਸ਼ਣੀ ਨੂੰ ਪੱਕਦੀ। ਚਾਸ਼ਣੀ ਆਪਣੀ ਨਾ ਜ਼ਿਆਦਾ ਟਾਈਟ ਅਤੇ ਨਾ ਹੀ ਜ਼ਿਆਦਾ ਪਤਲੀ ਹੋਣੀ ਚਾਹੀਦੀ ਹੈ, ਇਹ ਚਿਪਚਿਪੀ ਜਿਹੀ ਸ਼ਹਿਦ ਵਾਂਗੂ ਹੋਣੀ ਚਾਹੀਦੀ ਹੈ। ਹੁਣ ਗੈਸ ਤੋਂ ਮੈਂ ਇਸ ਨੂੰ ਨੀਚੇ ਉਤਾਰ ਲਵਾਂਗੀ ਅਤੇ ਉਸੇ ਗੈਸ 'ਤੇ ਮੈਂ ਕੜਾਹੀ ਰੱਖਾਂਗੀ। ਕੜਾਹੀ ਵਿੱਚ ਰਿਫਾਇੰਡ ਆਇਲ ਪਾਵਾਂਗੇ। ਤੁਸੀਂ ਚਾਹੋ ਤਾਂ ਇਸ ਵਿੱਚ ਦੇਸੀ ਘਿਓ ਵੀ ਪਾ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਤੇਲ ਨੂੰ ਚੰਗੀ ਤਰ੍ਹਾਂ ਇਸ ਵਿੱਚ ਗਰਮ ਕਰਾਂਗੇ। ਤੇਲ ਨੂੰ ਆਪਾਂ ਮੀਡੀਅਮ ਹਾਈ ਫਲੇਮ 'ਤੇ ਗਰਮ ਕਰ ਲੈਣਾ ਹੈ ਚੰਗੀ ਤਰ੍ਹਾਂ। ਇੱਧਰ ਬੈਟਰ ਨੂੰ ਰੱਖੇ ਨੂੰ ਵੀ ਆਪਣੇ ਨੂੰ ਦਸ ਮਿੰਟ ਹੋ ਗਏ ਹਨ। ਬੈਟਰ ਆਪਣਾ ਚੰਗੀ ਤਰ੍ਹਾਂ ਸੈੱਟ ਹੋ ਗਿਆ।
ਇਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਨਾ ਜ਼ਿਆਦਾ ਗਾੜ੍ਹਾ ਅਤੇ ਨਾ ਹੀ ਜ਼ਿਆਦਾ ਪਤਲਾ। ਜੇਕਰ ਤੁਹਾਨੂੰ ਗਾੜ੍ਹਾ ਲੱਗਦਾ ਹੈ, ਤੁਸੀਂ ਇਸ ਵਿੱਚ ਦੋ ਤਿੰਨ ਚਮਚ ਪਾਣੀ ਦੇ ਪਾ ਸਕਦੇ ਹੋ। ਇੱਧਰ ਆਪਣਾ ਤੇਲ ਵੀ ਚੰਗੀ ਤਰ੍ਹਾਂ ਗਰਮ ਹੋ ਗਿਆ। ਗੈਸ ਦੀ ਫਲੇਮ ਨੂੰ ਮੈਂ ਮੀਡੀਅਮ ਕਰ ਦਿੱਤਾ। ਮੀਡੀਅਮ ਫਲੇਮ 'ਤੇ ਹੀ ਬੂੰਦੀ ਨੂੰ ਬਣਾਵਾਂਗੇ। ਇੱਧਰ ਮੈਂ ਪੂੜੀ ਤਲਣ ਵਾਲਾ ਝਰਨਾ ਲੈ ਲਿਆ। ਤੁਸੀਂ ਚਾਹੋ ਤਾਂ ਸਪੈਸ਼ਲ ਬੂੰਦੀ ਵਾਲਾ ਝਰਨਾ ਵੀ ਬਾਜ਼ਾਰ ਵਿੱਚੋਂ ਮਿਲ ਜਾਂਦਾ ਹੈ, ਉਹ ਵੀ ਵਰਤ ਸਕਦੇ ਹੋ, ਜਾਂ ਇਸ ਨੂੰ ਕੱਦੂਕਸ਼ ਨਾਲ ਵੀ ਬਣਾ ਸਕਦੇ ਹੋ। ਹੁਣ ਤੇ ਕੜਾਹੀ ਉੱਪਰ ਮੈਂ ਝਰਨੀ ਨੂੰ ਰੱਖ ਲਿਆ। ਹੁਣ ਇਸ ਵਿੱਚ ਇੱਕ ਕੜਛੀ ਬੈਟਰ ਦੀ ਪਾਵਾਂਗੇ। ਬੈਟਰ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ ਹੈ ਇਸ ਵਿੱਚ, ਜਿੰਨਾ ਤੁਸੀਂ ਕੜਾਹੀ ਵਿੱਚ ਤੇਲ ਲਿਆ। ਮੈਂ ਤਕਰੀਬਨ ਇਸ ਵਿੱਚ ਇੱਕ ਕੜਛੀ ਹੀ ਪਾ ਰਹੀ ਹਾਂ, ਕਿਉਂਕਿ ਮੈਂ ਕੜਾਹੀ ਵਿੱਚ ਤੇਲ ਜ਼ਿਆਦਾ ਨਹੀਂ ਲਿਆ। ਹੁਣ ਇਸ ਬੂੰਦੀ ਨੂੰ ਮੈਂ ਸਾਰੀ ਨੂੰ ਇਸ ਵਿੱਚ ਪਾ ਦਿੱਤਾ। ਥੋੜ੍ਹਾ ਜਿਹਾ ਇਸ ਨੂੰ ਆਪਾਂ ਗੋਲਡਨ ਜਿਹੀ ਕਰ ਲਵਾਂਗੇ, ਜ਼ਿਆਦਾ ਇਸ ਦਾ ਕਲਰ ਨਹੀਂ ਬਦਲਣਾ। ਬੂੰਦੀ ਨੂੰ ਆਪਾਂ ਉਦੋਂ ਤੱਕ ਤਲਣਾ ਹੈ ਜਦੋਂ ਤੱਕ ਕਿ ਬੂੰਦੀ ਆਪਣੀ ਕ੍ਰਿਸਪੀ ਜਿਹੀ ਨਹੀਂ ਹੋ ਜਾਂਦੀ। ਬੂੰਦੀ ਵਿੱਚੋਂ ਕ੍ਰਿਸਪੀਪਣ ਦੀ ਆਵਾਜ਼ ਚੰਗੀ ਤਰ੍ਹਾਂ ਆਉਣ ਲੱਗ ਗਈ। ਹੁਣ ਮੈਂ ਸਾਰੀ ਬੂੰਦੀ ਨੂੰ ਕੜਾਹੀ ਵਿੱਚੋਂ ਬਾਹਰ ਕੱਢ ਲਵਾਂਗੀ। ਬੂੰਦੀ ਆਪਣੀ ਬਹੁਤ ਹੀ ਕ੍ਰਿਸਪੀ ਬਣੀ ਹੈ ਅਤੇ ਚੰਗੀ ਤਰ੍ਹਾਂ ਅੰਦਰ ਤੋਂ ਪੱਕ ਗਈ ਹੈ। ਬੂੰਦੀ ਨੂੰ ਆਪਾਂ ਮੀਡੀਅਮ ਫਲੇਮ 'ਤੇ ਹੀ ਫਰਾਈ ਕਰਨਾ ਹੈ। ਜੇਕਰ ਤੁਸੀਂ ਗੈਸ ਦੀ ਫਲੇਮ ਨੂੰ ਹਾਈ ਰੱਖ ਦੋਗੇ ਤਾਂ ਬੂੰਦੀ ਆਪਣੀ ਬਾਹਰੋਂ ਜਲਦੀ ਕਾਲੀ ਹੋ ਜਾਵੇਗੀ ਅਤੇ ਅੰਦਰੋਂ ਕੱਚੀ ਰਹਿ ਜਾਵੇਗੀ। ਹੁਣ ਸਾਰੀ ਬੂੰਦੀ ਨੂੰ ਮੈਂ ਕੜਾਹੀ ਵਿੱਚੋਂ ਬਾਹਰ ਕੱਢ ਲਿਆ। ਹੁਣ ਉਸੇ ਝਰਨੀ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੀ। ਝਰਨੀ ਨੂੰ ਆਪਾਂ ਸਾਫ਼ ਕਰਕੇ ਹੀ ਦੁਬਾਰਾ ਵਰਤਣਾ ਹੈ, ਧੋ ਕੇ। ਹੁਣ ਇੱਕ ਕੜਛੀ ਭਰ ਕੇ ਉਸੇ ਤਰ੍ਹਾਂ ਮੈਂ ਇਸ ਉੱਤੇ ਬੈਟਰ ਦੀ ਪਾਵਾਂਗੇ। ਝਰਨੀ ਨੂੰ ਕੜਾਹੀ ਤੋਂ ਥੋੜ੍ਹਾ ਜਿਹਾ ਉੱਪਰ ਹੀ ਰੱਖਣਾ ਹੈ, ਥੋੜ੍ਹਾ ਥੋੜ੍ਹਾ ਹਿਲਾਉਂਦੇ ਰਹਿਣਾ ਹੈ ਤਾਂ ਜੋ ਬੂੰਦੀ ਆਪਣੀ ਇੱਕ ਜਗ੍ਹਾ 'ਤੇ ਨਾ ਡਿੱਗੇ। ਗੈਸ ਦੀ ਫਲੇਮ ਆਪਾਂ ਮੀਡੀਅਮ ਹੀ ਰੱਖਣੀ ਹੈ। ਤਕਰੀਬਨ ਮੈਂ ਝਰਨੀ ਨੂੰ ਥੋੜ੍ਹਾ ਜਿਹਾ ਉੱਪਰ ਹੀ ਰੱਖਿਆ ਹੈ, ਥੋੜ੍ਹਾ ਥੋੜ੍ਹਾ ਹਿਲਾਉਂਦੇ ਰਹਿਣਾ ਹੈ। ਦੇਖੋ, ਬੂੰਦੀ ਆਪਣੀ ਬਹੁਤ ਹੀ ਵਧੀਆ ਗੋਲ ਗੋਲ ਬਣ ਰਹੀ ਹੈ ਅਤੇ ਵਿੱਚ ਕੜਾਹੀ ਦੇ ਪੈਂਦੇ ਸਾਰ ਇਹ ਉੱਪਰ ਆ ਰਹੀ ਹੈ। ਬੈਟਰ ਆਪਣਾ ਬਹੁਤ ਹੀ ਵਧੀਆ ਫੁੱਲਿਆ ਸੀ। ਹੁਣ ਬੂੰਦੀ ਨੂੰ ਮੈਂ ਚੰਗੀ ਤਰ੍ਹਾਂ ਕ੍ਰਿਸਪੀ ਜਿਹੀ ਕਰ ਲਵਾਂਗੀ। ਗੈਸ ਦੀ ਫਲੇਮ ਮੀਡੀਅਮ ਹੀ ਰੱਖਣੀ ਹੈ, ਜ਼ਿਆਦਾ ਹਾਈ ਨਹੀਂ ਰੱਖਣੀ। ਬੂੰਦੀ ਆਪਣੀ ਚੰਗੀ ਤਰ੍ਹਾਂ ਫਰਾਈ ਹੋ ਗਈ ਹੈ ਚਾਰੇ ਪਾਸੇ ਤੋਂ। ਹੁਣ ਮੈਂ ਇਸ ਨੂੰ ਤੇਲ ਵਿੱਚੋਂ ਬਾਹਰ ਕੱਢ ਲਵਾਂਗੀ। ਇਸ ਦਾ ਸਾਰਾ ਤੇਲ ਨਿਚੋੜ ਦੇਵਾਂਗੇ। ਇਸ ਨੂੰ ਇੱਕ ਟਿਸ਼ੂ ਪੇਪਰ 'ਤੇ ਰੱਖ ਦੇਵਾਂਗੇ ਤਾਂ ਜੋ ਇਸ ਦਾ ਐਕਸਟਰਾ ਆਇਲ ਨਿਚੜ ਜਾਵੇ। ਸਾਰੀ ਬੂੰਦੀ ਮੈਂ ਇਸੇ ਤਰ੍ਹਾਂ ਬਣਾ ਕੇ ਫਰਾਈ ਕਰ ਲਵਾਂਗੀ। ਸਾਰੀ ਬੂੰਦੀ ਮੈਂ ਬਣਾ ਲਈ ਹੈ। ਬੂੰਦੀ ਆਪਣੀ ਬਹੁਤ ਹੀ ਵਧੀਆ ਅਤੇ ਬਹੁਤ ਹੀ ਕ੍ਰਿਸਪੀ ਬਣੀ ਹੈ। ਤੁਸੀਂ ਚਾਹੋ ਤਾਂ ਇਸ ਨੂੰ ਦਹੀਂ ਵਿੱਚ ਵੀ ਬਣਾਉਣ ਲਈ ਵਰਤ ਸਕਦੇ ਹੋ, ਜਾਂ ਤੁਸੀਂ ਇਸ ਨੂੰ ਏਅਰ ਟਾਈਟ ਡੱਬੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ। ਮੈਂ ਇਸ ਦੇ ਬੂੰਦੀ ਮਿੱਠੀ ਬੂੰਦੀ ਬਣਾਉਣੀ ਸੀ, ਇਸ ਲਈ ਮੈਂ ਚਾਸ਼ਣੀ ਨੂੰ ਚੰਗੀ ਤਰ੍ਹਾਂ ਇੱਧਰ ਗਰਮ ਕਰ ਲਿਆ ਸੀ। ਚਾਸ਼ਣੀ ਆਪਣੀ ਨਾ ਹੀ ਜ਼ਿਆਦਾ ਗਰਮ ਹੋਣੀ ਚਾਹੀਦੀ ਹੈ ਅਤੇ ਨਾ ਹੀ ਜ਼ਿਆਦਾ ਠੰਡੀ। ਹੁਣ ਸਾਰੀ ਬੂੰਦੀ ਇਸ ਵਿੱਚ ਪਾ ਦੇਵਾਂਗੇ।
ਹੁਣ ਮੈਂ ਸਾਰੀ ਬੂੰਦੀ ਇਸ ਵਿੱਚ ਪਾ ਦਿੱਤੀ। ਤਕਰੀਬਨ ਇਸ ਨੂੰ ਤੀਹ ਤੋਂ ਪੈਂਤੀ ਮਿੰਟ ਚਾਸ਼ਣੀ ਵਿੱਚ ਡੁੱਬੀ ਰਹਿਣ ਦੇਵਾਂਗੇ। ਇਸ ਨੂੰ ਲਗਾਤਾਰ ਦੋ ਤਿੰਨ ਮਿੰਟ ਹਿਲਾ ਦੇਵਾਂਗੇ। ਮੈਂ ਢੱਕ ਕੇ ਇਸ ਨੂੰ ਤੀਹ ਪੈਂਤੀ ਮਿੰਟ ਲਈ ਰੱਖ ਦਿੱਤਾ। ਥੋੜ੍ਹੀ ਜਿਹੀ ਬੂੰਦੀ ਹਲੇ ਚੰਗੀ ਤਰ੍ਹਾਂ ਇਸ ਵਿੱਚ ਚਾਸ਼ਨੀ ਨਹੀਂ ਰਚੀ। ਹੁਣ ਮੈਂ ਇਸ ਨੂੰ ਦਸ ਮਿੰਟ ਹੋਰ ਰੱਖ ਦੇਵਾਂਗੀ। ਤਕਰੀਬਨ ਮੈਨੂੰ ਬੂੰਦੀ ਨੂੰ ਰੱਖੇ ਨੂੰ ਪੈਂਤੀ ਤੋਂ ਚਾਲੀ ਮਿੰਟ ਹੋ ਗਏ ਹਨ। ਬੂੰਦੀ ਆਪਣੀ ਚੰਗੀ ਤਰ੍ਹਾਂ ਫੁੱਲ ਗਈ ਹੈ, ਇਸਨੇ ਸਾਰੀ ਚਾਸ਼ਨੀ ਸੋਖ ਲਈ ਅਤੇ ਕੱਲੀ ਕੱਲੀ ਹੋ ਗਈ ਹੈ। ਹੁਣ ਮੈਂ ਥੋੜ੍ਹੀ ਜਿਹੀ ਬੂੰਦੀ ਤੁਹਾਨੂੰ ਹੱਥ ਨਾਲ ਤੋੜ ਕੇ ਦਿਖਾਵਾਂਗੀ। ਬੂੰਦੀ ਵਿੱਚ ਚੰਗੀ ਤਰ੍ਹਾਂ ਅੰਦਰ ਤੱਕ ਚਾਸ਼ਨੀ ਰਚ ਗਈ ਹੈ ਅਤੇ ਚੰਗੀ ਤਰ੍ਹਾਂ ਰਸੀਲੀ ਬਣ ਗਈ। ਹੁਣ ਇਸ ਨੂੰ ਪਲੇਟ 'ਤੇ ਫੋਲ ਦੇਵਾਂਗੇ ਅਤੇ ਕੱਲੀ ਕੱਲੀ ਕਰ ਦੇਵਾਂਗੇ। ਹੁਣ ਇਸ ਉੱਤੇ ਮੈਂ ਮਗਜ਼ ਪਾ ਰਹੀ ਹਾਂ। ਤੁਸੀਂ ਚਾਹੋ ਤਾਂ ਇਸ ਉੱਤੇ ਪਿਸਤੇ ਵੀ ਪਾ ਪਾ ਸਕਦੇ ਹੋ ਗਾਰਨਿਸ਼ ਦੇ ਲਈ। ਸਾਰੀ ਬੂੰਦੀ ਆਪਣੀ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।